ਆ ਆ ਆ ਬਸ ਆ ਉਸਤਾਦ ਸੀਗਾ। ਆ ਆ ਆਈ ਬਾਹਰੋਂ ਬਾਹਰੋਂ ਇੰਪੋਰਟਡ ਹੋਇਆ ਮਿਸਤਰੀ ਅੱਜ ਅੱਜ ਜਿਹੜਾ ਫਿੱਟ ਕਰਨ ਲਿਆ ਸੀ, ਨਾਲ ਉਹਦਾ ਇੱਕ ਹੈਲਪਰ ਆ। ਹਾਂਜੀ ਮਿੱਤਰੋ, ਸਵਾਗਤ ਆ ਤੁਹਾਡਾ ਅੱਜ ਦੇ ਆਪਣੇ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਕੀ ਕਰਨ ਲੱਗੇ ਆ?
ਅੱਜ ਕਣਕ ਵੱਢਣ ਲੱਗੇ।
ਹਾਂਜੀ, ਇੱਧਰ ਨੂੰ ਮੂੰਹ ਕਰ ਲਾ ਕੇ ਸੱਦਾ ਦਈਏ।
ਹਾਂਜੀ, ਸਤਿ ਸ਼੍ਰੀ ਅਕਾਲ।
ਹਾਂ, ਇਹ ਪਹਿਲਾਂ ਮਸ਼ੀਨ 'ਚ ਤੇਲ ਪਾਉਣਾ ਆ ਤਾਂ ਆਇਆ ਇਹ। ਆਵੇ ਇੱਕ ਉਹ ਆਹ ਲਵੀ
ਕੌਣ ਆਇਆ? ਅੱਛਾ।
ਆ, ਉਹ ਲਾਡੀ ਵਾਲਾ ਖੜਾ, ਉਹ ਉੱਪਰ ਆਪਣਾ ਖਲੋਤਾ। ਅੱਜ ਆਪਾਂ ਵੱਢਦੇ ਆ ਜੀ ਕਣਕ, ਹਨਾ ਵੀ?
ਯਾ ਬੇਬੀ ਗੋ ਲੱਡੂ ਘਰੇ ਆ।
ਲਓ ਵੀ ਮਿੱਤਰੋ, ਆ ਵੀ ਹੋ ਗਿਆ ਤਿਆਰ, ਆ ਵੀ ਤਿਆਰ। ਉਹ ਟਰਾਲੀ ਆਪਾਂ ਨਵੀਂ ਬਣਾਈ ਆ, ਉਹ ਵਾਲੀ। ਥੋੜਾ ਜਿਹਾ ਕੰਮ ਰਹਿੰਦਾ ਉਹਦਾ, ਜਾਲੀ ਜੂਲੀ ਲੱਗਣ ਵਾਲੀ ਰਹਿ ਗਈ ਸੀ, ਹਨਾ ਵੀ?
ਯਾ ਜਾ।
ਕੰਮ ਚੱਲ ਪਿਆ।
ਆ ਰੱਖਿਆ।
ਉਧਰ ਆ ਗਈ, ਤੇਲ ਪਾਈ ਜਾਂਦੇ ਆ ਵੇ।
ਲੱਡੇ ਆਈ ਕੁੱਤੀ ਯਾਰ।
ਤੇ ਇੱਧਰ ਸਾਦ।
ਆ ਘਰੇ ਫੜਾਇਆ। ਇੱਕ ਮਿੰਟ ਆ ਰਹਿ ਗਿਆ ਥੋੜਾ ਜਿਹਾ।
ਚਲੋ ਆ ਵੀ ਕਹਿੰਦੇ ਸਰਾਈ ਜੀ ਆ, ਇਹਨੇ ਚਲਾਉਣ ਦਾ ਸਾਲਾ ਵੱਖਰਾ ਹੀ ਨਜ਼ਾਰਾ ਆ। ਇਹ ਅਗਲਾ ਬੈਠਾ ਹੀ ਐਂ ਲੱਗਦਾ ਜਿਵੇਂ ਕੋਠੇ ਤੇ ਬੈਠਾ ਹੁੰਦਾ, ਉੱਚੇ ਹੀ ਬੜਾ। ਇਹਨੂੰ ਆਪਾਂ ਇੱਕ ਸਾਈਡ ਤੇ ਕਰਨਾ। ਉਹ ਦੋ ਵਿਹਲੇ ਬੈਠੇ ਆ, ਆ ਉਹਨੂੰ ਭਰਦਾ ਇੱਕ ਦੇ ਦੂਜੇ ਨੂੰ। ਇਹਨੂੰ ਕਹਿੰਦਾ ਸੈਂਟਰ ਗੇਅਰ ਆ। ਇਹਦੇ ਗੇਅਰ ਥੱਲੇ ਆ ਤੇ ਮੈਨੂੰ ਭੁਲੇਖਾ ਬੜਾ ਪੈਂਦਾ, ਕਰਲ ਕਰਲ ਕਰਾਈ ਜਾਂਦੇ ਆ। ਉਹਨੂੰ ਲੈ ਕੇ ਆਉਣਾ ਦੂਜੇ ਨੂੰ। ਚਲੋ ਜੀ, ਇਹਨੂੰ ਭਰਦੇ ਪਹਿਲਾਂ, ਫਿਰ ਭਰਾਂਗੇ ਉਹਨੂੰ। ਉਹਦੇ ਲੱਗਾ ਜੇਕ, ਆਹ ਟਰਾਲੀ ਲੈਣ ਤੇ ਟਾਈਮ ਲੱਗਣਾ ਉਹਦਾ, ਦੋ ਮਿੰਟ ਦਾ ਕੰਮ ਆ। ਉਤਰਾ ਜੇਕ ਦਾ ਇਹਦੇ ਲੱਗਾ, ਪਰ ਇਹਦੇ ਪੈਪ ਨਹੀਂ ਲਾਉਂਦੇ। ਇੱਕ ਜਿਹੜਾ ਆਹ ਚੋਬਰ ਵਾਲਾ, ਆਹ ਵਾਲਾ ਆਹ ਵਾਲਾ ਗੰਜਾ ਕੁੜੀ ਆ, ਬੜਾ ਤੇਰੇ ਵਾਲਾਂ ਤੇ ਬੜਾ ਹਾਸਾ ਆਉਂਦਾ ਈ।
ਸੰਗਤ ਜੀ, ਆਹ ਵੇਖੋ ਪਿੱਟ ਬੁੱਲ, ਜੇ ਕਿਸੇ ਨੂੰ ਵੱਢ ਲੈ ਛੱਡੂਗਾ ਇਹ ਹਨਾ।
ਤੂੰ ਗਾਲ ਕੱਢੀ, ਟਿਊਨ ਲਾ ਦੀ ਉੱਤੇ ਆ ਲਾਡੀ ਦੀ ਵਿਖਾ।
ਝਾੜ ਵਧੀਆ ਫਿਰ, ਘੈਂਟ ਆ ਪੂਰਾ।
ਵਧੀਆ ਵਧੀਆ ਵਧੀਆ। ਮੈਂ ਇਹ ਪੈਟ ਬਾਲ
ਇਹ ਆ ਜੀ ਬੈਟ ਬੁੱਲ ਜ਼ਰਾ, ਬੰਦਾ ਸਾਡਾ ਗੁੱਸਾ ਨਹੀਂ ਕਰਦਾ ਏ। ਭਰਾ ਇਹਦਾ ਭੱਜ ਗਿਆ ਘਰ ਨੂੰ, ਹਨਾ ਵੀ?
ਕਰਕੇ ਕੀ ਕਰ ਲੂਗਾ ਯਾਰ, ਗੁੱਸਾ ਕਰਕੇ ਕਰ ਲੂਗਾ।
ਨਹੀਂ ਕਰਦਾ ਹੀ ਨਹੀਂ ਇਹ ਬੰਦਾ, ਗੁੱਡ ਆ, ਨਾਈਸ।
ਬੰਦਾ ਆਸਾਨ ਆ, ਪਸ਼ੂ ਕਿਉਂ ਗੁੱਸਾ ਕਰਦਾ?
ਮਸ਼ੀਨ ਦਿੱਤੀ ਉਹਨੇ, ਵੇਖੀ ਨੀ।
ਝਾੜ ਕਹਿੰਦੇ ਬਹੁਤ ਸੋਹਣਾ। ਚੱਲ ਵੀ ਕਾ ਕਰਦੇ ਨਾ, ਤੇਰੀ ਵੀਡੀਓ ਬਣਾਈਏ, ਹੱਥ ਮਾਰ। ਹਾਂ, ਹੁਣ ਬੰਨਾ ਨਾ ਛੱਡੀ ਕੋਈ। ਕਣਕ ਵੀ ਵਧੀਆ, ਝਾੜ ਵੀ ਬਹੁਤ ਸੋਹਣਾ ਵੀ ਵਧੀਆ, ਡਰਾਈਵਰ ਵੀ ਆਪਣਾ ਵਧੀਆ, ਬੰਨੇ ਬੰਨੇ ਪੂਰਾ ਨਹੀਂ ਛੱਡਦਾ, ਐਨ ਵਧੀਆ ਵਧੀਆ ਵੱਢ ਰਿਹਾ। ਇਹ ਆ ਜੀ ਛੋਟਾ ਡਰਾਈਵਰ।
ਆਹ ਹੈ ਨਹੀਂ ਘੱਟ ਚਲਾਉਂਦੇ, ਜੋ ਕਰਦਾ ਮਸ਼ੀਨ ਨੂੰ ਪੰਪ ਬਹੁਤ।
ਨਹੀਂ ਨਹੀਂ, ਵਧੀਆ, ਐ ਹੀ ਸਿੱਖੂਗਾ, ਐ ਹੀ ਸਿੱਖੂਗਾ ਹੌਲੀ ਹੌਲੀ। ਆ ਤੇਰੀ ਤਾਰੀਫ ਕਰ ਰਿਹਾ ਆ, ਤੇਰੀ ਤਾਰੀਫ ਹੋਈ ਜਾਂਦੀ ਆ। ਹੌਲੀ ਹੌਲੀ ਸਿੱਖੂਗਾ, ਹੁਣ ਜੰਮਦਾ ਵਿਚਾਰਾ ਥੋੜੀ ਕੁਝ ਸਿੱਖ ਕੇ ਆ ਜਾਂਦਾ।
ਫੇਰ ਓਏ ਅੱਜ ਤਾਂ ਪੂਰਾ ਬਿਜੀ ਆ ਜੱਟ। ਲੋ ਵੀਰ ਜੀ ਪਹੁੰਚ ਚੁੱਕੇ ਆ। ਬੰਦਾ ਸਾਨੂੰ ਬਹੁਤ ਠਿੱਠ ਕਰਦਾ, ਆਈ ਵਾਰੀ ਸਾਨੂੰ ਤੰਗ ਕਰਦਾ।
ਆ ਬੰਦਾ ਵੇਖ ਲੋ ਜੀ, ਕਹਿ ਦਿੰਦਾ ਵੀ ਮੈਂ ਲਿਫਟ ਲਵਾ ਕੇ ਲਿਆਇਆ ਟਰਾਲੀ 'ਚ, ਤੇ ਬੰਦੇ ਨੂੰ ਤੰਗ ਕਰਦਾ ਜੀ।
ਤੇ ਲਿਫਟ ਲੱਗੀ ਆ,
ਵੇਖ ਲੋ ਲਿਫਟ ਲੱਗਿਆ,
ਲਿਫਟ ਲੱਗੀ ਆ, ਟਰਾਲੀ ਸੀ ਐਲ ਐ ਚ ਮਗਲੈ ਲਿਆ,
ਆਂਦਾ ਬੰਗਲਾ ਲਈ ਹੈ ਨਹੀਂ ਟਰੈਕਟਰ 'ਚ। ਦੱਸੋ, ਬੰਦੇ ਨੂੰ ਤੰਗ ਕਰਨ ਵਾਲਾ ਸਰਦਾਰ ਆ ਇਹ, ਵੇਖ ਲੋ।
ਟਰੈਕਟਰ ਚ ਤਾਂ ਹੈਗਾ।
ਇਹਦਾ ਕਾਹਤੋਂ ਸੰਗ ਨੱਪੀ ਆ
ਇਹ ਸਾਨੂੰ ਇਹ ਸਾਨੂੰ ਲਈ ਬੈਠਾ ਜੀ। ਓਏ ਮੈਂ ਰਲ ਜਾਣਾ ਤਾਂ ਨਹੀਂ ਚਕਾਉਂਦਾ ਆਵੇ, ਪੈਪ ਤਾਂ ਲੱਗੀ ਜਾਵੇ।
ਨਹੀਂ, ਜਿੰਨਾ ਆ ਤੇਲ ਇੱਧਰ ਜਾਊਗਾ ਉਹ ਫਿਰ ਇਹਦੇ 'ਚ ਵਾਪਸ ਨਾ ਜਾਊਗਾ।
ਉਹ ਖਸਮਾਂ ਚ ਸੀ ਐਲ ਆ ਚ ਮਗਲੈਲ ਆ।
ਤੈਨੂੰ ਮੈਂ ਪਹਿਲਾਂ ਕਿਹਾ ਸੀ ਜੈਕ ਵਾਲੀ ਟਰਾਲੀ 'ਚ ਪਹਿਲਾਂ ਪਾ ਲਾ।
ਸੀਐਲ ਮਗਲੈਲ ਭੈਣ ਚੋ ਅੱਡੋ ਅੱਡ ਹੁੰਦੇ ਆ।
ਤੇ ਹੋਰ
ਉਹ ਮਜ਼ਾਕ ਨਹੀਂ, ਉਹ ਲੈ ਨਜ਼ਾਰੇ ਬੰਦ।
ਆ ਨਜ਼ਾਰਾ ਹੈ, ਭਾਈਦਾ ਬਹੁਤ ਆ। ਉਹ ਟਲਾ ਨਿਕਲਿਆ ਡਰ ਮਤਲਬ ਆ ਯਾਰ, ਰੇਤ ਭੋਰਾ ਨਹੀਂ ਖੋਲੀ, ਪੱਚੀ ਸੌ ਚ ਕਰਦਾ ਹੀ ਆ।
ਇਹ ਚਾਰ ਦਾਣੇ ਪਵਾ ਲਈ।
ਟੈਂ ਟੜੈਂ।
ਅਸੀਂ ਜਾਵਾਂਗੇ ਯਾਰ, ਤੂੰ ਟਰਾਲੀ ਲਵਾ ਲਾਂਗੇ ਆਪਾਂ।
ਹੋਰ ਮੁੰਡਿਆ ਕਿੱਦਾਂ?
ਵਧੀਆ ਵਧੀਆ ਵੀਰੇ, ਭਰਨ ਵਾਲਾ ਹੀ ਆ ਬਾ ਟਰਾਲਾ।
ਭਰਨ ਵਾਲਾ ਹੀ ਆ, ਨੇੜੇ ਹੀ ਆ। ਆ ਆ ਭਰ ਦੇਣਾ ਨੇ ਤੁੰਨ ਕੇ। ਉਹ ਮੈਨੂੰ ਦੱਸਦੀ ਗਾਂਹ ਪਿਛਾਂਹ ਕਰਨੀ ਹੋਈ ਤਾਂ। ਇਹ ਕੋਚ ਆ ਜੀ, ਕੋਚ। ਉਹਨੂੰ ਕਹ ਕੱਢ ਦੇ ਚੋਟੀ ਭੈਣ ਜੋ
ਉਹ ਬੱਟ ਸਾਰੀ ਖਾਲੀ ਪਈ ਹੈ ਜੀ।
ਆਊਗਾ ਉਹਦੇ ਚ। ਇੱਕ ਇੱਧਰ ਜਾਲੀ ਸਾਫ ਕਰਕੇ ਉਤਰਿਆ।
ਉਹ ਵੇਖੀ ਜਾਂਦਾ।
ਉਹ ਦੀਨਾ ਨਹੀਂ ਮੈਨੂੰ ਮੇਰੀ।
ਹਾਂ, ਇਹਦਾ ਟੈਂਕੀ ਹੋਰ ਪੈ ਜੂਗੀ ਜੇ ਪਾਉਣੀ ਆ ਤੇ, ਪਰ ਆਪਣੇ ਕੋਲ ਟਰਾਲੀਆਂ ਵਾਧੂ ਆ, ਸਾਰੀ ਜਾਣਾ।
ਇਹ ਤਾਂ ਕਈ ਨਾ ਪੱਧਰ ਕਰਕੇ ਟੈਂਕੀ ਪਾਉਣੀ ਆ।
ਉਹ ਨਾ ਲੋੜ ਹੀ ਨਹੀਂ ਬਾ, ਇੰਨਾ ਹੀ ਬਹੁਤ ਆ।
ਲੈ ਜੀਏ ਫਿਰ।
ਹੋਰ
ਪੁੱਠਾਂ ਖਾਲੀ ਪਈਆਂ ਵੀਰੇ ਸਾਰੀਆਂ।
ਉਹ ਲੋੜ ਹੀ ਨਹੀਂ ਬਸ।
ਚੱਲ ਫਿਰ ਚੱਲ।
ਚੱਲ ਗਾਂਹ ਕਰਦੇ, ਮਸ਼ੀਨ ਮੁੜਨੀ ਐ ਇਥੋਂ। ਉਹ ਸਿੱਧਾ ਹੀ ਲੈ ਜੀ ਓਏ, ਸਿੱਧਾ ਹੀ ਲੈ ਜਾ। ਇਹ ਸਾਨੂੰ ਪਤਾ ਹੀ ਨੀ ਲੱਗਾ। ਮੇਰੇ ਵੀਰੋ ਲਾਡੀ ਉਹਦਾ ਤੁੰਨ ਕਰਕੇ ਲਿਜਾਣਾ ਐਨ ਫੁੱਲ ਉੱਤੋਂ ਤੇ। ਦੱਸਣਾ ਨਹੀਂ ਪੈਂਦਾ ਕੌਣ ਨੇ ਆ। ਰੇਸ ਮਾਰੇ ਹਟ ਜੂਗਾ। ਇਹ ਕਹਿੰਦਾ ਚੋਟੀ ਕੱਢ ਕੇ ਲਿਜਾਣੀ ਆ। ਨਹੀਂ ਡੋਲਦੇ, ਡਰਦਾ ਕਿਉਂ ਆ? ਆਹੀ ਸਿਰਾ ਚੀਜ਼। ਗਾਣੇ ਵੀਰ ਤਾਂ ਨਹੀਂ ਲਾਉਂਦੇ, ਕਾਪੀਰਾਈਟ ਆ ਜਾਂਦਾ ਹਨਾ ਵੇ।
ਹੁਣੇ ਬੰਦ ਕੀਤੇ ਆ।
ਸਹੀ ਗੱਲ ਆ, ਤਾਂ ਨਹੀਂ ਅਸੀਂ ਡੇਕ ਚਲਾਉਂਦੇ ਵੀਡੀਓ ਯਾਰ, ਕਾਪੀਰਾਈਟ ਪਾ ਦਿੰਦੇ YouTube ਵਾਲੇ, ਬੜੇ ਗੰਦੇ ਆ।
ਆ ਵੀਰੋ ਟਰਾਲੀ ਨਵੀਂ ਬਣਾਈ ਆਪਾਂ, ਜਾਲੀ ਰਹਿੰਦੀ ਆ ਜਿਹਦੇ ਵਿੱਚ ਆਲੇ ਭੱਜ ਭਜਾ ਲਿਆਏ ਆ।
ਡਰਾਈਵਰ ਬਾਈ।
ਆ ਚੋਟੀ ਦਾ ਡਰਾਈਵਰ ਕਿਹੜਾ ਕਿਹੜਾ ਕਹਿੰਦਾ ਆ ਸਗਤ ਜੀ ਪੈਟ ਬੋਲ, ਜੇ ਕਿਸੇ ਨੂੰ ਵੱਢ ਲੈ ਛੱਡੂਗਾ ਇਹ।
ਠੀਕ ਹੈ।
ਝਾੜ ਦੱਸ ਤੂੰ ਕਿਵੇਂ ਆ, ਝਾੜ ਦੱਸ ਕਿਵੇਂ ਆ?
ਵਧੀਆ।
ਠੀਕ ਆ।
ਪੂਰਾ ਸੌ ਮਣ।
ਅੱਛਾ ਜ਼ਰਾ ਜ਼ਰਾ ਐ ਕੱਟਾ ਕੱਟਾ ਚੱਲ।
ਚਲਾਇਆ ਚੱਲ ਗਿਆ ਪੈਰ।
ਇਹ ਆਈ ਸਾਡਾ ਛੋਟਾ ਫੋਰਮੈਨ, ਇਹ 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 ਵੱਲ ਸੇਕ ਰਿਹਾ ਜੇ। ਉਹ ਇਹਦਾ ਸੁਹਾਗੇ ਤੇ ਬੈਠਾ ਨਹੀਂ ਮਾਣਾ, ਇਹਦਾ ਫਿਰ ਵੀ ਮਸ਼ੀਨ ਤੇ ਬਾਦਾ ਕਿ ਨਹੀਂ। ਆ ਕੋਚ ਆ ਗਿਆ, ਕੋਚ ਕੋਚ ਵੀ ਉੱਤੇ ਆ ਗਿਆ। ਉਹ ਆ ਉਹ ਆ ਫੋਰਮੈਨ ਸਵੇਰ ਦਾ ਹੱਥ ਲਾ ਕੇ ਨਹੀਂ ਵੇਖਿਆ। ਆ ਕਹਿੰਦਾ ਸਿਰਾ ਜੀ ਆ ਹਨਾ। ਕਿਵੇਂ ਰਿਵਿਊ ਤੁਹਾਡੇ?
ਵਧੀਆ ਵਧੀਆ।
ਤੇਰਾ ਤੁਹਾਡੇ ਡਰਾਈਵਰ ਸਾਹਿਬ?
ਆਪਣੇ ਪੂਰੇ ਓਕੇ ਰਿਪੋਰਟਾਂ।
ਆਏ ਹਾਏ, ਓਏ ਖੜ ਜਾ, ਫੂਲ ਡਿੱਗ ਗਿਆ। ਓ ਨਹੀਂ ਨਹੀਂ ਫੂਲ ਡਿੱਗ ਗਿਆ। ਕਿਵੇਂ ਆ ਰਿਵਿਊ ਸੱਚ?
ਵਧੀਆ ਵਧੀਆ।
ਘੈਂਟ ਆ। ਕਿਵੇਂ ਫੀਲ ਹੋ ਰਿਹਾ,
ਵਧੀਆ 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 ਵਧੀਆ।
ਕਿਵੇਂ ਲੱਗ ਰਿਹਾ ਕੰਮ? ਨਜ਼ਾਰੇ ਆ ਰਹੇ ਆ ਪੂਰੇ?
ਹੋਰ।
ਚੱਲ ਵਧੀਆ। ਮੇਰੇ ਵੀਰੋ ਸਵੇਰ ਕਹਿੰਦੇ ਮੇਰੇ ਵੀਰੋ ਸਵੇਰ ਦੀ ਬੱਸ ਹੋ ਗਈ ਐ ਹਨਾ।
ਹੋਰ ਕੀ ਕਹਿਣਾ।
ਕੰਮ ਕਦੇ ਭਰ ਲਈ ਲਾ ਲਈ, ਭਰ ਲਈ ਲਾ ਲਈ, ਆਹੀ ਕੰਮ ਚੱਲ ਰਿਹਾ।
ਹਵਾ ਵੀ ਚੱਲ ਪਈ ਹੁਣ ਤਾਂ।
ਨੇਰ ਵੀ ਐ ਚੱਲ ਪਿਆ ਪੂਰਾ, ਕੰਡ ਵੀ ਉੱਤੇ ਪੈਂਦੀ ਵਾਧੂ ਕਿ ਨਹੀਂ?
ਬਹੁਤ ਗੰਦ ਪਈ ਯਾਰ।
ਹੋਰ ਯਾਰ ਓਏ ਔਗਰ ਤੇ ਉਹ ਪੈਣ ਵਾਲੇ ਹਨਾ, ਦਾਣੇ ਬੜੇ ਹੌਲੀ ਹੌਲੀ ਦਾ।
ਡਰਾਈਵਰ।
ਡਰਾਈਵਰ ਕਿੱਥੋਂ ਵਿਖਾਵਾਂ, ਡਰਾਈਵਰ ਗਾਂ ਝਾਤੀ ਨਹੀਂ ਮਾਰਦਾ ਤੇ। ਆ ਵੇ ਔਗਰ ਦਾ ਸਮਾਨ ਜਿਹਾ ਸੈੱਟ ਕਰਾਓ ਭੈਣ, ਦਾਣੇ ਥੋੜ ਬੁੱਕ ਬੁੱਕ ਕੱਢਦੀ ਆ
ਕਿਉਂ? ਭਰਾਵਾ ਪਲੇਟਾਂ ਟਾਟਾ ਥੋੜੇ ਨੀਆਂ।
ਤੇ ਕਰ ਰੈਲੀਆਂ ਤੇਲ ਲਾ ਕੇ। ਸਹੀ ਗੱਲ ਆ, ਘੰਟਾ ਦਾਣੇ ਪਾਉਣ ਲੱਗਾ ਲਾ ਦਿੰਦੀ, ਕੰਡ 'ਚ ਮਾਰਦਾ।
ਓਏ ਉਹ ਖਾਏ ਮੁੰਡੇ ਆਏ ਕਣਕ ਵਢਾਉਣ ਆਏ, ਉਹਨੇ ਮਸ਼ੀਨ ਲੈ ਕੇ ਜਾਣੀ।
ਓਏ ਓ ਵੇ ਉਹ ਕਹਿੰਦੇ ਲੈ ਕੇ ਜਾਣੀ ਹਣ, ਦੇਖਦੇ ਨਹੀਂ ਬਹਿ ਗਏ।
ਉਹ ਵਾਲੇ ਆ। ਕਿਉਂ ਪੈਰ ਵਾਲੀ ਰੇਸ ਹੈਗੀ ਤੇ ਹੈਗੀ ਆ। ਉਹ ਵੇ ਉਹ ਖੜਾ, ਕਹਿੰਦਾ ਮੈਨੂੰ ਕੰਡ ਬਹੁਤ ਲੜਦੀ ਆ ਇੱਥੋਂ। ਕਿੱਧਰ ਗਿਆ? ਦੇਖਦਾ ਹੀ ਨਹੀਂ ਯਾਰ।
ਆ ਜਾ ਆ ਜਾ, ਹੋ ਗਈ
ਆ ਵੇ ਦੇਖ ਗਿਆ, ਦੇਖ ਗਿਆ, ਹੋਵੇ ਖੜਾ।
ਹੋ ਗਈ। ਇੱਧਰ ਰਹਿਣਾ ਕੰਡ ਬਹੁਤ ਚੱਲ
ਇਹਨੂੰ ਚਲਾਉਣ ਦਾ ਨਜ਼ਾਰਾ ਬਹੁਤ ਆਉਂਦਾ ਨਾ।
ਆ ਵੀ ਬਹੁਤ ਨਿਆਰਾ ਹੈ।
ਨਾ ਭੱਜ ਲੂਗਾ।
ਭੱਜਣ ਨੂੰ ਲੈ ਲੈਣ ਦਾ ਹੀ ਪੈਣਾ।
ਤੇ ਹੋਰ ਬੰਦ ਕਰ ਦਈਏ, ਝੁਕਿਆ ਤਾਂ ਜਾਂਦਾ ਨਹੀਂ, ਟਾਪ ਹੀ ਪਾ ਲਈਏ। ਆ ਚੱਕ ਕਿਉਂ ਇਹਨੂੰ ਕੀ ਕਹਿੰਦੇ ਆ? ਇੰਪੋਰਟਡ ਕੰਮ, ਸ਼ਾਹੀ ਕੰਮ।
ਪਿੰਡਾਂ ਵਾਲੇ
ਹੂੰ ਬਸ ਮਿੱਤਰੋ, ਆਪਣੇ ਰਹਿ ਗਏ ਤਿੰਨ ਚਾਰ ਪੰਜ ਛੇ ਕਿੱਲੇ ਰਹਿ ਗਏ ਥਾਂ ਵੱਢਣ ਵਾਲਾ।
ਇੱਥੋਂ ਲੈ ਕੇ ਇੱਥੋਂ ਤੱਕ ਸਾਰਾ ਆਪਣਾ ਨਹੀਂ।
ਉਹ ਔਰ ਤਿੰਨ ਤੇ ਦੋ ਪੰਜ ਤੇ ਇੱਕ ਉਧਰ ਛੇ ਤੇ ਆ ਜਿਹੜਾ ਮਾੜਾ ਮੋਟਾ ਹੀ ਦੋ ਗੜੇ ਜਿਹੜੇ ਹੈਗੇ ਆ,
ਲਾਡੀ ਦਾ
ਤੇ ਚਾਰ ਕਿੱਲੇ ਥਾਂ ਲਾਡੀ ਦਾ। ਝਾੜ ਬਹੁਤ ਆ ਮੇਰੇ ਵੀਰੋ, ਐਤਕੀ ਝਾੜ ਨੇ ਖੁਸ਼ ਕਰਤਾ ਹਨਾ ਵੀ, ਟਰਾਲੀਆਂ ਹੀ ਦੱਸ ਦਿੰਦੇ ਆ। ਝਾੜ ਆਪਣਾ ਬਹੁਤ ਨਿਕਲਿਆ ਐਤਕੀ, ਨਜ਼ਾਰਾ ਆ ਗਿਆ। ਆਹ ਬੱਦਲ ਲਈ ਲੈ ਗਿਆ ਇਹਦੇ ਲਈ ਸਪੈਸ਼ਲ ਹਨਾ ਵੀ, ਸਵਾਦ ਆ।
ਗੋਬਲੀ ਲਈ ਲਾਡੀ ਲਈ, ਲਾਡੀ ਵਾਸਤੇ।
ਲੀਚੀ ਵਾਲਾ ਲੈ ਗਿਆ, ਲੀਚੀ ਵਾਲਾ ਤੇਰੇ ਲਈ।
ਆਪਣਾ ਸੰਗੀ ਜਾਵਾਂਗਾ ਤਾਂ
ਚੱਲ ਬਾਈ, ਤੱਤਾ ਆ ਜਾਣਾ, ਛੇਤੀ ਕਰ।
ਰਹਿਣ ਦੇ ਬੈਠ ਲੈ ਜਾ ਨਹੀਂ ਕਰਨਾ। ਰਹਿਣ ਦੇ, ਰਹਿਣ ਦੇ। ਆ ਹੁੰਦੀ ਡਰਾਈਵਰੀ। ਪਰਾੜ ਜਾਏ। ਇਹਨੂੰ ਆਂਦਾ ਡਰਾਈਵਰ ਵੇਖਿਆ।
ਇਹਨੂੰ ਜੀ ਜ਼ਿੰਦਗੀ 'ਚ ਪਹਿਲੀ ਵਾਰੀ ਕਾਬੂ ਕੀਤਾ ਬੰਦੇ ਨੂੰ, ਨਹੀਂ ਤਾਂ ਦੂਜਿਆਂ ਤੇ ਹੀ ਆਰਡਰ ਮਾਰਦਾ ਬਲੋ ਓਏ ਹਨਾ। ਪਹਿਲੇ ਆਪ ਕਾਬੂ ਆ ਗਿਆ ਓਏ। ਅੱਜ ਅੱਜ ਆਪ ਕਾਬੂ ਆ ਗਿਆ। ਆਏ ਹਾਏ, ਅੱਜ ਹੈ ਤੂੰ ਕਾਬੂ ਸਹੀ ਦਾ ਕਿ ਨਹੀਂ?
ਕੰਮ ਕਰਨੇ ਚਾਹੀਦੇ ਯਾਰ, ਫੇਰ ਹੀ ਚਾਲੂ ਕਰੂਗਾ।
ਨਾ ਨਾ, ਅੱਗੇ ਤਾਂ ਅੱਗੇ ਤਾਂ ਤੂੰ ਆਰਡਰ ਮਾਰਦਾ, ਲਓ ਲਓ ਤੁਹਾਡੀ ਬਣਾ ਦਿੰਦੇ ਆ ਲੈ। ਠੀਕ ਆ ਠੀਕ ਆ, ਚਲੋ। ਏ ਇਸੇ ਵਾਲੇ ਕੰਮ ਤਾਂ ਖਿੱਚ ਕੇ ਕਰਨਗੇ।
ਓਏ ਪਰਾਂ ਹੋ ਜਾ, ਘੱਟਾ ਪਾਈ ਜਾਂਦੇ ਉੱਤੇ ਯਾਰ।
ਠੀਕ ਆ,
ਪਰਾਂ ਹੋ ਜਾ ਯਾਰ।
ਉਹ ਵੀ ਲੱਗ ਗਈ, ਉਹ ਵੀ ਲੱਗ ਗਈ ਓਏ। ਖਿੱਚ ਦੋ, ਖਿੱਚ ਦੋ।
ਬੰਦ।
ਆ ਆਇਆ ਹੀ ਕਾਬੂ ਅੱਜ। ਬਸ ਹੁਣ ਆਈ ਕਰ ਗਿਆ ਡਿੰਕ ਜੀ। ਆਹ ਟਰਾਲੀ ਕੱਢ ਕੇ ਲਿਆਂਦੀ ਵਿਆਹ ਵਾਲੀ।
ਮੋਟਾ ਪਾਸੇ ਕਰ ਓਏ।
ਆਹ ਉਸਤਾਦ ਸੀਗਾ। ਆ ਆ ਆਈ ਬਾਹਰੋਂ ਬਾਹਰੋਂ ਇੰਪੋਰਟਡ ਹੋਇਆ ਮਿਸਤਰੀ ਅੱਜ ਅੱਜ ਜਿਹੜਾ ਫਿੱਟ ਕਰਨ ਲਿਆ ਸੀ। ਨਾਲ ਉਹਦਾ ਇੱਕ ਹਲ ਭਰਿਆ ਆ। ਵੇਖਿਆ ਕਿਉਂ?
ਇੰਨੀ ਸੱਟ ਲੈਂਦਾ ਹੀ ਨਹੀਂ ਹੁੰਦਾ।
ਆਹ ਵਾਲਾ ਜਿਹੜਾ ਹੈਗਾ ਇਹ ਵੀ ਬਲਦਾਸਤਰੀ ਆ।
ਇਹਦਾ ਭਰਾ ਵਾ ਵਿੱਚ ਦੇ
ਮੈਂ ਤਾਂ ਹੀ ਪਹਿਲਾਂ ਚੜਾ ਕੇ ਵੇਖਿਆ ਬਹਿਰ ਨੂੰ ਚੜਨਾ ਚਾਹੀਦਾ।
ਆਹੋ। ਹਾਂਜੀ ਮਿੱਤਰੋ, ਕਰਦਿਆਂ ਕਰਦਿਆਂ ਹੋ ਗਿਆ ਹਨੇਰਾ ਤੇ ਕਿੰਨੇ ਬਸ ਚਾਰ ਹੀ ਰਹਿ ਗਏ ਪਿੱਛੇ। ਤੇ ਬਾ ਆ ਗਏ ਚੱਲ ਗਏ, ਆ ਗਏ ਚੱਲ ਗਏ, ਆਹੀ ਕੰਮ ਆ ਸਵੇਰ ਦਾ ਨਾ ਵੀ ਲਾਡੀ ਓਏ।
ਹੋਰ
ਹਾਂ, ਤੇ ਚੱਲ ਲੈ ਆ ਮਸ਼ੀਨ ਖੜ ਜਾਣੀ ਆ। ਬਾਕੀ ਤੁਹਾਨੂੰ ਉੱਥੇ ਜਾ ਕੇ ਮਿਲਦੇ ਆ ਜੀ। ਓਕੇ। ਹਾਂ ਵੀ ਕਿੱਦਾਂ ਕਰ ਦਈਏ ਐਂਡ ਮਿੱਤਰੋ?
ਵਧੀਆ ਵਧੀਆ ਵੀਰੇ ਸਿਰਾ।
ਸਾਡਾ ਕੰਮ ਤਾਂ ਲੰਮਾ ਚੌੜਾ ਆ ਹਨਾ ਵੀ, ਹਜੇ ਚਾਰ ਕਿੱਲੇ ਤਾਂ ਰਹਿੰਦਾ ਆ।
ਹਾਂ, ਤੇ ਫੋਨ ਸਾਡਾ ਬੰਦ ਹੋਣ ਵਾਲਾ ਵਾ।
ਫੋਨ ਸਾਡਾ ਪੰਜ ਪਰਸੈਂਟ ਹੀ ਰਹਿ ਗਿਆ ਤਾਂ ਕਰਕੇ। ਤੇ ਜੇ ਹਾਂ ਲਾਈਕ ਕਮੈਂਟ ਕਰਦੇ ਆ ਜੇ ਦੱਬ ਕੇ।
ਹੁਣ ਲਾਈਕ ਲੂਈਕ ਕਰ ਦਿਓ ਮਿੱਤਰੋ, ਬਹੁਤ ਮਿਹਨਤ ਲੱਗੀ ਆ।
ਬਾਕੀ ਹਸੀਨ ਪਾਲ ਤਾਂ ਹੁਣ ਹੀ ਵੇਖਣ ਵਾਲੇ ਸੀਗੇ, ਕਿਉਂਕਿ ਆਹੀ ਪੈਲੀ ਡੂੰਗੀ ਆ, ਇਹਦੀਆਂ ਟਰਾਲੀਆਂ ਭਰ ਕੇ ਕਿਤਾਨ ਨਿਕਲਣੀਆਂ ਔਖੀਆਂ, ਪਰ ਹੁਣ ਫੋਨ ਹੀ ਡਾਊਨ ਹੋ ਗਿਆ।
ਹਾਂਜੀ, ਜਿਹੜੀ ਬਹਿ ਗਈ ਤੇ ਬਹਿ ਗਈ ਬਸ।
ਚੱਲ ਕੋਈ ਨਹੀਂ। ਹਾਂਜੀ, ਤੇ ਜੇ ਵਧੀਆ ਲੱਗਿਆ ਲਾਈਕ ਜ਼ਰੂਰ ਕਰਾਇਆ ਤੇ ਕਮੈਂਟ ਜ਼ਰੂਰ ਕਰਿਆ ਜੇ। ਤੁਹਾਨੂੰ ਵੀਡੀਓ ਕਿਵੇਂ ਲੱਗੀ, ਚੰਗੀ ਲੱਗੀ ਤਾਂ ਵੀ ਕਰ ਲਿਆ ਜੇ, ਮਾੜੀ ਲੱਗੀ ਤਾਂ ਵੀ ਕਰ ਲਿਆ ਜੇ।
ਠੀਕ ਹੈ ਜੀ। Happy Tv pb ਤੀਹ ਵਾਲੇ।
ਹਾਂਜੀ, ਚੈਨਲ ਨੂੰ ਸਾਰੇ ਜ਼ਰੂਰ ਸਬਸਕ੍ਰਾਈਬ ਕਰ ਲਓ। ਓਕੇ ਜੀ।
ਓਕੇ।